ਕੋਈ ਵੀ ਇੱਥੇ ਨੁਮਾਇੰਦਾ ਨਹੀਂ ਆਇਆ ਹੈਗਾ ਸਾਡੇ ਕੋਲੇ ਜੀ। ਅਸੀਂ ਕਹਿੰਦੇ ਆ ਵੀ ਭਗਵੰਤ ਮਾਨ ਸਰਕਾਰ ਆ ਕੇ ਸਾਡੇ ਕੋਲ ਘੰਟਾ ਇੱਥੇ ਬੈਠ ਕੇ ਰੋਟੀ ਖਾ ਕੇ ਚਲੇ ਆਵੇ, ਜੇ ਉਹਨੂੰ ਨਹੀਂ ਮੁਸ਼ਕ ਆਉਂਦਾ ਅਸੀਂ ਇੱਥੋਂ ਧਰਨਾ ਚੱਕ ਲਾਂਗੇ।
ਸਾਡੇ ਨਾਲ ਬਹੁਤ ਜ਼ਿਆਦਾ ਲੋਕ ਜੁੜੇ ਆਲੇ ਦੁਆਲੇ ਦੇ ਪਿੰਡਾਂ ਦੇ ਵਿੱਚੋਂ, ਤੁਸੀਂ ਦੇਖ ਹੀ ਰਹੇ ਆ ਟਰੈਕਟਰਾਂ ਦਾ ਹੜ੍ਹ ਆਇਆ। ਜੇਕਰ ਪ੍ਰਸ਼ਾਸਨ ਨੇ ਸਾਡੀ ਕੋਈ ਗੱਲ ਨਾ ਸੁਣੀ, ਅਗਲਾ ਕਾਫਲਾ ਡੀਸੀ ਦਫ਼ਤਰ ਦੇ ਮੂਹਰੇ ਹੋਊਗਾ।
ਤੇ ਪ੍ਰਸ਼ਾਸਨਿਕ ਅਧਿਕਾਰੀ ਵੀ ਧਿਆਨ ਦੇਣ ਜ਼ਰੂਰ, ਕਿਉਂਕਿ ਹੁਣ ਅਸੀਂ ਵੀ ਆਪਣਾ ਸਾਰਾ ਕੰਮ ਕਾਰ ਛੱਡ ਕੇ ਇਹ ਫੈਕਟਰੀ ਬੰਦ ਕਰਾਉਣ ਨੂੰ ਬੈਠੇ ਹਾਂ ਤੇ ਫੈਕਟਰੀ ਵਾਲਿਆਂ ਦਾ ਵੀ ਅਸੀਂ ਬੰਦ ਕਰਾ ਕੇ ਕੰਮ ਵੀ ਬੰਦ ਕਰਾ ਕੇ ਹਟਾਂਗੇ।
ਮੋਰਚੇ ਦੇ ਫੈਕਟਰੀ ਬੰਦ ਹੋਣੀ ਚਾਹੀਦੀ ਹੈ ਜੀ। ਆ ਦੇਖੋ ਤੁਸੀਂ ਆਪ ਖੜੇ ਹੋ ਉਰੇ, ਇੰਨੀ ਗੰਦੀ ਬਦਬੂ ਆ ਰਹੀ ਹੈ। ਕੱਲ ਐਸਡੀਐਮ ਸਾਹਿਬ ਵੀ ਆ ਕੇ ਗਏ ਨੇ, ਡੀਐਸਪੀ ਸਾਹਿਬ ਆਏ ਨੇ, ਉਹ ਵੀ ਆਪਣੇ ਰੁਮਾਲ ਕੱਢੀ ਫਿਰਦੇ ਮੂੰਹ ਚੋਂ।
ਗੰਦੀ ਬਦਬੂ ਛੱਡ ਰਹੀ ਫੈਕਟਰੀ ਨੂੰ ਬੰਦ ਕਰਵਾਉਣ ਲਈ ਕਰੀਬ 20 ਪਿੰਡਾਂ ਦੇ ਲੋਕਾਂ ਵੱਲੋਂ ਅੱਜ 6ਵੇਂ ਦਿਨ ਦਾ ਧਰਨਾ ਸਰਕਾਰ ਖਿਲਾਫ ਰੋਸ ਅਤੇ ਲੀਡਰਾਂ ਦੇ ਬਾਈਕਾਟ ਨਾਲ ਜੋਬਨ ਦੇ ਰਿਹਾ। ਦਿਨ ਰਾਤ ਦੇ ਧਰਨੇ ਨੂੰ ਨਿਰੰਤਰ ਜਾਰੀ ਰੱਖਣ ਲਈ ਲੋਕਾਂ ਵੱਲੋਂ ਰਾਤ ਦੇ ਪਹਿਰੇ ਲਈ AC trolley ਦਾ ਪ੍ਰਬੰਧ ਅਤੇ ਧਰਨਾਕਾਰੀਆਂ ਲਈ 24 ਘੰਟੇ ਲੰਗਰ ਦਾ ਪ੍ਰਬੰਧ ਕੀਤਾ ਗਿਆ। ਅੱਜ 6ਵੇਂ ਦਿਨ ਫੈਕਟਰੀ ਨੂੰ ਬੰਦ ਕਰਵਾਉਣ ਲਈ ਅੱਤ ਦੀ ਗਰਮੀ ਵਿੱਚ ਭਾਰੀ ਗਿਣਤੀ ਅੰਦਰ ਔਰਤਾਂ ਤੇ ਖਾਸ ਕਰ ਮਜ਼ਦੂਰ ਭਾਈਚਾਰੇ ਨੇ ਨਾਅਰੇਬਾਜ਼ੀ ਕੀਤੀ। ਲੋਕਾਂ ਨੇ ਪ੍ਰਦੂਸ਼ਣ ਫੈਲਾ ਰਹੀ ਫੈਕਟਰੀ ਦੇ ਵਿਰੋਧ 'ਚ ਹੋਰ ਲੋਕਾਂ ਨੂੰ ਜਾਗਰੂਕ ਕਰਨ ਲਈ ਕਰੀਬ 20 ਪਿੰਡਾਂ ਵਿੱਚ ਮਾਰਚ ਕੀਤਾ ਗਿਆ। ਸਵੇਰੇ 10 ਵਜੇ ਸ਼ੁਰੂ ਹੋਇਆ ਇਹ ਮਾਰਚ ਹਲਕਾ KHANNA ਤੇ ਹਲਕਾ ਪਾਇਲ ਦੇ ਪਿੰਡ ਘੁੰਗਰਾਲੀ, ਕ੍ਰਿਸ਼ਨਗੜ੍ਹ, ਮਹਿੰਦੀਪੁਰ, ਗਗੜ ਮਾਜਰਾ, ਗਾਜੀਪੁਰ, ਕੰਮਾ ਮਾਜਰੀ, ਗੋਬਿੰਦਪੁਰਾ ਅਤੇ ਪਾਇਲ ਸ਼ਹਿਰ ਵਿੱਚੋਂ ਗੁਜ਼ਰਿਆ। ਸੰਘਰਸ਼ ਕਮੇਟੀ ਨੇ ਕਿਹਾ, ਫੈਕਟਰੀ ਮਾਲਕਾਂ ਵੱਲੋਂ ਅਜੇ ਤੱਕ ਗੰਦੀ ਬਦਬੂ ਰੋਕਣ ਲਈ ਅਤੇ ਧਰਤੀ ਵਿੱਚ ਪਾਏ ਜਾ ਰਹੇ ਗੰਦੇ ਪਾਣੀ ਦੇ ਕੋਈ ਪੁਖਤਾ ਪ੍ਰਬੰਧ ਨਹੀਂ ਕੀਤੇ। ਲੋਕਾਂ ਨੂੰ ਬਿਮਾਰੀਆਂ ਤੇ ਹੋਰ ਅਲਾਮਤਾਂ ਕਾਰਨ ਆਪਣੇ ਭਵਿੱਖ ਦੀ ਚਿੰਤਾ ਸਤਾ ਰਹੀ ਹੈ, ਜਿਸ ਕਰਕੇ ਲੋਕਾਂ ਵਿੱਚ ਰੋਸ ਦੀ ਲਹਿਰ ਆਏ ਦਿਨ ਵਿਕਰਾਲ ਰੂਪ ਧਾਰਨ ਕਰਦੀ ਜਾ ਰਹੀ ਹੈ। ਸੰਘਰਸ਼ ਕਮੇਟੀ ਨੇ ਕਿਹਾ, ਫੈਕਟਰੀ ਨੂੰ ਮੁਕੰਮਲ ਤੌਰ ਤੇ ਬੰਦ ਕਰਨ ਲਈ ਅਗਲੇ ਦਿਨਾਂ ਵਿੱਚ ਕੋਈ ਵਸਤੂ ਬਾਹਰ ਅੰਦਰ ਨਹੀਂ ਜਾਣ ਦਿੱਤੀ ਜਾਵੇਗੀ। ਲੋਕਾਂ ਨੇ ਫਿਰ ਦੁਹਰਾਇਆ ਕਿ ਆਗਾਮੀ ਚੋਣਾਂ ਵਿੱਚ ਕਿਸੇ ਵੀ ਪਾਰਟੀ ਦਾ ਬੂਥ ਨਹੀਂ ਲਵਾਇਆ ਜਾਵੇਗਾ ਅਤੇ ਵੋਟਾਂ ਦਾ ਮੁਕੰਮਲ ਬਾਈਕਾਟ ਜਾਰੀ ਰਹੇਗਾ। ਕੁਝ ਦਿਨ ਬਾਅਦ ਤੱਕ ਵੀ ਜੇਕਰ ਪ੍ਰਸ਼ਾਸਨ ਨਾ ਜਾਗਿਆ ਤਾਂ 400 ਟਰੈਕਟਰਾਂ ਦੇ ਕਾਫਲੇ ਨਾਲ ADC KHANNA ਦਾ ਦਫ਼ਤਰ ਘੇਰਾਂਗੇ। ਲੋਕਾਂ ਵਿੱਚ ਗੁੱਸੇ ਦੀ ਲਹਿਰ ਫੈਕਟਰੀ ਅਤੇ ਪ੍ਰਸ਼ਾਸਨ ਦੇ ਜੀਅ ਦਾ ਜੰਜਾਲ ਬਣ ਸਕਦੀ ਹੈ। ਜੇਕਰ ਸਮੇਂ ਰਹਿੰਦੇ ਅਫਸਰਸ਼ਾਹੀ ਨਾ ਜਾਗੀ ਤਾਂ ਇਹ ਧਰਨਾ ਵੱਡੇ ਮੋਰਚੇ ਵਿੱਚ ਬਦਲ ਸਕਦਾ ਹੈ। ਸੰਘਰਸ਼ ਕਮੇਟੀ ਦੇ ਪ੍ਰਧਾਨ ਅਤੇ ਹੋਰਨਾਂ ਪ੍ਰਬੰਧਕਾਂ ਨੇ ਕਿਹਾ ਕਿ ਇਸ ਫੈਕਟਰੀ ਦੀ ਤਰਜ਼ ਤੇ ਪਾਇਲ ਵਿਖੇ ਲੱਗ ਰਹੀ ਫੈਕਟਰੀ ਖਿਲਾਫ ਮੋਰਚਾ ਲੱਗ ਸਕਦਾ ਹੈ।
ਸੁਖਵਿੰਦਰ ਸਿੰਘ ਆ ਜੀ, ਪਿੰਡ ਗੋਬਿੰਦਪੁਰਾ ਸਾਡਾ ਜੀ। ਤੇ ਮੈਂ ਨਾ ਜੀ ਇੱਥੇ ਅੱਜ ਇੱਥੇ ਅਸੀਂ ਆਏ ਆ, ਪਹਿਲਾਂ ਵੀ ਆਉਂਦੇ ਆ ਗੰਦੀ ਗੈਸ ਫੈਕਟਰੀ ਬਾਰੇ, ਪਰ ਅਸੀਂ ਮੇਰੇ ਤੁਹਾਡੇ ਮਾਧਿਅਮ ਰਾਹੀਂ ਭਗਵੰਤ ਮਾਨ ਸਰਕਾਰ ਨੂੰ ਇੱਕ ਮੈਸੇਜ ਦੇਣਾ ਮੰਗਦੇ ਹਾਂ ਵੀ ਤੁਸੀਂ ਕਹਿੰਦੇ ਹੋ ਵੀ ਬਾਹਰੋਂ ਲੋਕ ਇੱਥੇ ਆਉਣਗੇ, ਪਰ ਜੇ ਇਦਾਂ ਗੰਦੀ ਹਵਾ, ਗੰਦਾ ਪਾਣੀ ਕਰਤਾ ਇੱਥੇ, ਜਿਹੜੇ ਇੱਥੇ ਲੋਕ ਨੇ ਇਹ ਵੀ ਰਹਿਣ ਨੂੰ ਤਿਆਰ ਨਹੀਂਗੇ। ਪਰ ਮੈਂ ਇੱਕ ਹੋਰ ਕਹਿਣਾ ਵੀ ਵੋਟਾਂ ਤੋਂ ਪਹਿਲਾਂ ਜਦੋਂ ਭਗਵੰਤ ਮਾਨ ਸਿੰਘ ਆਪਣੇ ਮੁੱਖ ਮੰਤਰੀ ਸਾਹਿਬ ਵੀ ਲੈ ਕੇ ਆਹ ਅੱਗ ਬੁਝਾਉਂਦੇ ਫਿਰਦੇ ਹੁੰਦੇ ਨੇ ਵੀ ਹੁਣ ਇੰਨੇ ਦਿਨ ਦੇ ਲੋਕ ਇੱਥੇ ਕਲਪਦੇ ਨੇ ਵੀ ਹੁਣ ਕਿਉਂ ਨਹੀਂ ਆਉਂਦੇ, ਜਦੋਂ ਉਹਨਾਂ ਕੋਲੇ ਵੋਟਾਂ ਦਾ ਐਡਵਰਟਾਈਜ਼ਮੈਂਟ ਕਰਨ ਨੂੰ ਗੁਜਰਾਤ ਜਾ ਸਕਦੇ ਨੇ, ਬਾਹਰ ਇੱਥੇ ਸਾਡੇ ਕੋਲ ਕਾਹਤੇ ਨਹੀਂ ਆਉਂਦੇ ਹੈਗੇ? ਸਾਡੀ
ਮੈਂਬਰ ਪਾਰਲੀਮੈਂਟ ਵੱਲੋਂ ਵੀ ਇੱਕ ਫਰਜ਼ ਬਣ ਜਾਂਦਾ, ਉਹ ਵੀ ਆਏ ਕਿ ਨਹੀਂ ਆਏ?
ਕੋਈ ਵੀ ਇੱਥੇ ਨੁਮਾਇੰਦਾ ਨਹੀਂ ਆਇਆ ਹੈਗਾ ਸਾਡੇ ਕੋਲੇ ਜੀ। ਅਸੀਂ ਕਹਿੰਦੇ ਆ ਵੀ ਭਗਵੰਤ ਮਾਨ ਸਰਕਾਰ ਆ ਕੇ ਸਾਡੇ ਕੋਲ ਘੰਟਾ ਇੱਥੇ ਬੈਠ ਕੇ ਰੋਟੀ ਖਾ ਕੇ ਚਲੇ ਆਵੇ, ਜੇ ਉਹਨੂੰ ਨਹੀਂ ਮੁਸ਼ਕ ਆਉਂਦਾ ਅਸੀਂ ਇੱਥੋਂ ਧਰਨਾ ਚੱਕ ਲਾਂਗੇ। ਸੋ।
ਬਹੁਤ ਹੀ ਵਧੀਆ ਰਿਹਾ ਸਾਡਾ ਇਹ ਜੋ ਮਾਰਚ ਆ ਨਾ, ਜਿੰਨੇ ਪਿੰਡਾਂ 'ਚ ਅਸੀਂ ਕਾਲ ਕਰੀ ਸੀ, ਸਿਰਫ ਅਸੀਂ ਇੱਕ ਗਰੁੱਪ ਦੇ ਵਿੱਚ ਜਿਹੜਾ ਇਹਦਾ ਗਰੁੱਪ ਬਣਾਇਆ ਹੋਇਆ ਇੱਕ WhatsApp ਤੇ, ਉਹਦੇ 'ਚ ਕਾਲ ਕਰੀ ਸੀ। ਹਜੇ ਅਸੀਂ ਪਿੰਡਾਂ ਦੇ ਵਿੱਚ ਜਾ ਕੇ ਅਨਾਉਂਸਮੈਂਟਾਂ ਜਾਂ ਉਹ ਨਹੀਂ ਕਰੀ। ਜੇ ਸਾਡਾ ਨਾ ਸੁਣਵਾਈ ਹੋਈ ਤਾਂ ਇਦੋਂ ਜਿਹੜਾ ਗਾਹਾਂ ਵਾਲਾ ਰੋਸ ਮਾਰਚ ਹੋਊ ਤਾਂ ਇਦੋਂ ਵੀ ਦੁੱਗਣਾ ਜਾਂ ਤਿੱਗਣਾ ਹੋ ਸਕਦਾ। ਇਹ ਸਿਰਫ ਗਰੁੱਪ ਦੇ ਵਿੱਚ ਹੀ ਕਿਹਾ ਗਿਆ ਸੀ ਵੀ ਬੇਨਤੀ ਆ ਭਾਈ, ਆਪਾਂ ਇੱਕ ਰੋਸ ਮਾਰਚ ਕੱਢਣਾ ਵੀ ਉਹਦੇ ਵਿੱਚ ਵੱਧ ਤੋਂ ਵੱਧ ਟਰੈਕਟਰ ਲੈ ਕੇ ਆਓ। ਸਾਡੇ ਟਰੈਕਟਰ ਹਜੇ ਪਿੰਡ ਦੇ ਵੀ ਘਰਾਂ 'ਚ ਖੜ੍ਹੇ ਨੇ ਜਿਹੜੇ ਅਸੀਂ ਨਹੀਂ ਕੱਢੇ, ਕਿਉਂਕਿ ਸਾਡੇ ਕੋਲ ਟਰੈਕਟਰ ਪਹੁੰਚ ਗਏ ਸੀ। ਇੰਨਾ ਕੁ ਹੀ ਅਸੀਂ ਦੱਸਣਾ ਚਾਹੁੰਦੇ ਸੀ, ਜਗਾਉਣਾ ਚਾਹੁੰਦੇ ਸੀ ਲੋਕਾਂ ਨੂੰ।
ਕੀ ਅਧਿਕਾਰੀਆਂ ਦੇ ਬਾਹਰ ਜਾ ਕੇ ਜਗਾਉਂਗੇ, ਅਧਿਕਾਰੀਆਂ ਜਾ ਕੇ ਜਗਾਉਂਗੇ ਇਦਾਂ ਮਾਰਚ ਲਾ ਕੇ?
ਅਧਿਕਾਰੀਆਂ ਨੂੰ ਹੁਣ ਜਾਗਣਾ ਚਾਹੀਦਾ ਜੀ, ਆਹ ਰੋਸ ਮਾਰਚ ਦੇਖ ਕੇ, ਜਾਂ ਆਪਣਾ ਇਕੱਠ ਦੇਖ ਲਓ, ਬੀਬੀਆਂ ਬੈਠੀਆਂ ਨੇ ਜਾਂ ਜਿੰਨਾ ਵੀ ਇਕੱਠ ਆ ਇਹਨੂੰ ਦੇਖ ਲਓ, ਕਿਸੇ ਧਰਨੇ ਤੇ ਏਕਣ ਹੋਊਗਾ ਹੁਣ।
ਸੰਤੁਸ਼ਟ ਹੋ ਅੱਜ ਦੇ ਮਾਰਚ ਤੋਂ?
ਹਾਂਜੀ ਹਾਂ, ਬਿਲਕੁਲ ਜੀ ਬਿਲਕੁਲ, ਸਾਨੂੰ ਮਾਣ ਆ ਜਿਹੜਾ ਸਾਡਾ ਇਲਾਕਾ ਸਾਡੇ ਨਾਲ ਖੜਾ, ਸਾਡੇ ਨਾਲ ਮੋਢਾ ਨਾਲ ਮੋਢਾ ਜੋੜ ਕੇ ਹਰ ਇੱਕ ਪਿੰਡ ਸਾਡਾ ਖੜਾ, ਤੇ ਵੋਟਾਂ ਦਾ ਬਾਈਕਾਟ ਕਰਿਆ ਕਈ ਪਿੰਡਾਂ ਨੇ ਸਾਡਿਆਂ ਨੇ, ਜਿਵੇਂ ਕਿ ਨਵਾਂ ਪਿੰਡ, ਕਿਸ਼ਨਗੜ੍ਹ, ਗਾਜੀਪੁਰ, ਘੰਗਰਾਲੀ, ਠੀਕ ਹੈ ਜੀ, ਇਹ ਪਿੰਡਾਂ ਨੇ। ਹਜੇ ਹੋਰ ਪਿੰਡ ਵੀ ਇਹ ਇੱਕ ਦੋ ਦਿਨ ਦੇ ਵਿੱਚ ਸਾਡੇ ਨਾਲ ਤੁਰਨਗੇ ਇਹ ਚੀਜ਼ ਦੇ ਉੱਪਰ ਬਾਈਕਾਟ ਤੇ, ਨਾ ਅਸੀਂ ਬੂਥ ਲਾਵਾਂਗੇ ਨਾ ਵੋਟ ਪਾਉਣ ਜਾਵਾਂਗੇ। ਹਾਂਜੀ।
ਕਿਵੇਂ ਰਿਹਾ?
ਅੱਜ ਦਾ ਹੰਗਾਰਾ ਬਹੁਤ ਵਧੀਆ ਰਿਹਾ ਜੀ।
ਕੀ ਕੀ ਪ੍ਰਾਪਤੀ ਕੀ ਹੋਈ ਅੱਜ?
ਪ੍ਰਾਪਤੀ ਜੀ, ਸਾਡੇ ਨਾਲ ਬਹੁਤ ਜ਼ਿਆਦਾ ਲੋਕ ਜੁੜੇ ਆਲੇ ਦੁਆਲੇ ਦੇ ਪਿੰਡਾਂ ਦੇ ਵਿੱਚੋਂ। ਤੁਸੀਂ ਦੇਖ ਹੀ ਰਹੇ ਆ ਟਰੈਕਟਰਾਂ ਦਾ ਹੜ੍ਹ ਆਇਆ। ਜੇਕਰ ਪ੍ਰਸ਼ਾਸਨ ਨੇ ਸਾਡੀ ਕੋਈ ਗੱਲ ਨਾ ਸੁਣੀ, ਸਾਡੀ ਕੋਈ ਮੰਗ ਨਾ ਮੰਨੀ, ਅਗਲਾ ਕਾਫਲਾ ਡੀਸੀ ਦਫ਼ਤਰ ਦੇ ਮੂਹਰੇ ਹੋਊਗਾ ਜੀ। ਇਹ
ਇਸੇ ਤਰ੍ਹਾਂ ਅਸੀਂ 500 ਟਰੈਕਟਰ ਲੈ ਕੇ ਪਹੁੰਚ ਕਰਾਂਗੇ।
ਇਦੋਂ ਚੌਗਣੇ ਟਰੈਕਟਰ ਲੈ ਕੇ ਪਹੁੰਚਾਂਗੇ ਜੀ, ਜੇ ਸਾਡੀ ਕੋਈ ਸੁਣਵਾਈ ਨਾ ਹੋਈ ਤਾਂ।
ਪ੍ਰਸ਼ਾਸਨ ਵੀ ਇੱਕ ਦੋ ਦਿਨ ਆਉਂਦਾ ਰਿਹਾ, ਕੀ ਕੀਤਾ ਉਹਨਾਂ ਨੇ?
ਪ੍ਰਸ਼ਾਸਨ ਜੀ ਸਾਨੂੰ ਵਿਸ਼ਵਾਸ ਦਿਵਾਇਆ ਕਿ ਅਸੀਂ ਤੁਹਾਡੀਆਂ ਮੰਗਾਂ ਪੂਰੀਆਂ ਕਰਾਂਗੇ, ਪਰ ਅੱਜ ਤੱਕ ਸਾਨੂੰ ਕੋਈ ਨਹੀਂ ਪ੍ਰੂਫ ਨਹੀਂ ਦਿੱਤਾ ਹੈ।
ਕੋਈ ਸਿਆਸੀ ਲੀਡਰ ਆਇਆ ਹੋਵੇ ਕੋਈ?
ਕੋਈ ਸਿਆਸੀ ਲੀਡਰ ਨਹੀਂ ਸਾਡੇ ਤੱਕ ਪਹੁੰਚਿਆ।
ਜਿਵੇਂ ਕਿ ਜਿਹੜਾ ਤੁਸੀਂ ਵਿਰੋਧ ਕੀਤਾ ਹੋਇਆ ਬਾਈਕਾਟ ਦੇ ਜਿਹੜੇ ਬੋਰਡ ਨੇ, ਇਕੱਲੇ ਤੁਹਾਡੇ ਘੰਗਰਾਲੀ ਪਿੰਡ ਦੇ ਵਿੱਚ ਨੇ, ਤੇ ਜਿਹੜੇ ਹੋਰ ਪਿੰਡ ਵੀ ਤੁਸੀਂ ਕਹਿੰਦੇ ਹੋ ਸਾਡੇ ਨਾਲ ਬਾਈਕਾਟ ਕਰ ਰਹੇ ਨੇ, ਕੀ ਉਹ ਲਾਉਣਗੇ ਬੋਰਡ?
ਬਾਈ ਜੀ, ਪੰਜਾਂ ਪਿੰਡਾਂ ਦੇ ਵਿੱਚ ਬਾਈਕਾਟ ਦੇ ਬੋਰਡ ਲੱਗ ਚੁੱਕੇ ਆ। ਬਾਕੀ ਹੌਲੀ ਹੌਲੀ 2-4 ਦਿਨਾਂ ਦੇ ਵਿੱਚ ਸਾਰੇ ਪਿੰਡਾਂ ਦੇ ਵਿੱਚ ਬਾਈਕਾਟ ਦੇ ਬੋਰਡ ਲੱਗਣਗੇ।
ਕਿਹੜੇ ਕਿਹੜੇ ਪਿੰਡ ਨੇ ਜਿਨ੍ਹਾਂ 'ਚ ਬੋਰਡ ਲੱਗ ਚੁੱਕੇ ਆ?
ਕਿਸ਼ਨਗੜ੍ਹ ਲੱਗ ਚੁੱਕੇ ਆ ਜੀ, ਗਾਜੀਪੁਰ ਲੱਗ ਚੁੱਕੇ ਆ ਜੀ, ਨਵਾਂ ਪਿੰਡ ਲੱਗ ਚੁੱਕੇ ਆ ਜੀ ਤੇ ਕੰਗਰਾਲੀ 'ਚ ਲੱਗ ਚੁੱਕੇ ਆ।
ਚਾਹੁੰਦੇ ਹੋ ਅੱਜ ਦੇ ਮਾਰਚ ਬਾਰੇ?
ਅਸੀਂ ਅੱਜ ਦੇ ਮਾਰਚ ਨੂੰ ਸਰਕਾਰ ਨੂੰ ਜਗਾਉਣਾ ਚਾਹੁੰਦੇ ਹਾਂ ਵੀ ਇਹ ਜਾਗੇ ਹੁਣ ਤਾਂ, ਤੇ ਪ੍ਰਸ਼ਾਸਨਿਕ ਅਧਿਕਾਰੀ ਵੀ ਧਿਆਨ ਦੇਣ ਜ਼ਰੂਰ, ਕਿਉਂਕਿ ਹੁਣ ਅਸੀਂ ਵੀ ਆਪਣਾ ਸਾਰਾ ਕੰਮਕਾਰ ਛੱਡ ਕੇ ਇਹ ਫੈਕਟਰੀ ਬੰਦ ਕਰਾਉਣ ਨੂੰ ਬੈਠੇ ਹਾਂ ਤੇ ਫੈਕਟਰੀ ਵਾਲਿਆਂ ਦਾ ਵੀ ਅਸੀਂ ਬੰਦ ਕਰਾ ਕੇ ਕੰਮ ਵੀ ਬੰਦ ਕਰਾ ਕੇ ਹਟਾਂਗੇ। ਤੇ ਅੱਜ 150 ਦੇ ਕਰੀਬ ਟਰੈਕਟਰ ਮਾਰਚ ਹੋਇਆ ਵਾ, ਟਰੈਕਟਰ ਸੀਗੇ ਆਲੇ ਦੁਆਲੇ ਪਿੰਡਾਂ ਦੇ ਵਿੱਚ 10 ਕਿਲੋਮੀਟਰ ਰੇਂਜ 'ਚ ਅਸੀਂ ਸਾਰੇ ਪਿੰਡਾਂ ਦੇ ਵਿੱਚ ਟਰੈਕਟਰ ਮਾਰਚ ਕੱਢਿਆ ਵਾ ਪ੍ਰਸ਼ਾਸਨ ਨੂੰ ਜਗਾਉਣ ਖਾਤਰੇ। ਤੇ ਇੱਕ ਪ੍ਰਸ਼ਾਸਨ ਨੂੰ ਜਗਾਉਣ ਖਾਤਰ, ਸਰਕਾਰ ਨੂੰ ਜਗਾਉਣ ਖਾਤਰ ਅਸੀਂ ਇਹ ਵੀ 5-10 ਪਿੰਡਾਂ ਨੇ ਉਪਰਾਲਾ ਕੀਤਾ ਵਾ ਵੀ ਚੋਣਾਂ ਦਾ ਅਸੀਂ ਬਾਈਕਾਟ ਕਰਾਂਗੇ, ਕਿਉਂਕਿ ਜਿਹੜੀ ਇਹ ਫੈਕਟਰੀ ਆ ਇਹਨੇ ਹਵਾ ਵੀ ਖਰਾਬ ਕਰ ਦਿੱਤੀ, ਇਹ ਗੰਦੀ ਬਦਬੂ ਛੱਡ ਗਏ ਸਾਰੇ ਪਿੰਡਾਂ 'ਚ।
ਕੀ ਬਾਈਕਾਟ ਨਾਲ ਫੈਕਟਰੀ ਬੰਦ ਹੋ ਜਾਏਗੀ?
ਨਹੀਂ, ਇਹ ਪ੍ਰਸ਼ਾਸਨ ਅਧਿਕਾਰੀ ਉੱਪਰ ਤੱਕ ਆਵਾਜ਼ ਸਾਡੀ ਅਸੀਂ ਪਹੁੰਚਾਉਣਾ ਚਾਹੁੰਦੇ ਹਾਂ। ਪ੍ਰਸ਼ਾਸਨ ਅਧਿਕਾਰੀ ਇਹਨਾਂ ਨੂੰ ਜਗਾਉਣ ਵਾਸਤੇ ਅਸੀਂ ਇਹ ਇਲੈਕਸ਼ਨ ਦਾ ਬਾਈਕਾਟ ਕੀਤਾ। ਸਰਕਾਰ ਜਾਗੇ, ਸਰਕਾਰ ਨੂੰ ਵੀ ਚਾਹੀਦਾ ਵਾ ਸਾਡਾ ਸਾਥ ਦੇਵੇ, ਨਾ ਕਿ ਫੈਕਟਰੀਆਂ, ਕਿਉਂਕਿ ਪੋਲੂਸ਼ਨ ਬੋਰਡ ਸਰਕਾਰ ਦੇ ਅੰਡਰ ਆ, SDM ਅਧਿਕਾਰੀ, ਸਾਰੇ ਅਧਿਕਾਰੀ ਸਰਕਾਰ ਦੇ ਅੰਡਰ ਆ, ਵੋਟਾਂ ਸਰਕਾਰ ਨੇ ਸਾਡੇ ਤੋਂ ਲੈਣੀਆਂ ਨੇ ਤੇ ਹੈਲਪ ਫੈਕਟਰੀ ਵਾਲਿਆਂ ਦੀ ਕੀਤੀ ਜਾਂਦੀ। ਅਸੀਂ ਪ੍ਰਸ਼ਾਸਨ ਨੂੰ ਇਹੀ ਕਹਿੰਦੇ ਹਾਂ ਵੀ ਪ੍ਰਸ਼ਾਸਨ।
ਸਿੰਘ ਆ ਜੀ।
ਅੱਜ ਕੀ ਮਾਮਲਾ ਸੀ, ਅੱਜ ਮਾਰਚ ਕੀਤਾ ਗਿਆ?
ਅਸੀਂ ਨਾ ਜੀ, ਸਾਡੇ ਕੋਲ ਹਜੇ ਪ੍ਰਸ਼ਾਸਨ ਚੰਗੀ ਤਰ੍ਹਾਂ ਪਹੁੰਚ ਨਹੀਂ ਸੀ ਕਰ ਰਿਹਾ ਤੇ ਅਸੀਂ ਆਪਣੇ ਜਿਹੜਾ ਰੋਸ ਧਰਨਾ ਫੈਕਟਰੀ ਦੇ ਖਿਲਾਫ ਲਾਇਆ, ਉਹਦੇ ਲਈ ਇੱਕ ਟਰੈਕਟਰਾਂ ਦਾ ਰੋਡ ਸ਼ੋਅ ਰੱਖਿਆ ਸੀਗਾ, ਟਰੈਕਟਰਾਂ ਦਾ ਰੋਡ ਸ਼ੋਅ ਰੱਖਿਆ ਸੀਗਾ। ਅਸੀਂ ਕੱਲ ਇੱਕ ਛੋਟੀ ਜਿਹੀ ਕਾਲ ਦਿੱਤੀ ਸੀ ਕਿਸਾਨ ਭਰਾਵਾਂ ਨੂੰ, ਜਿਹਦੇ ਵਿੱਚ ਅੱਜ ਸਾਨੂੰ ਐਡਾ ਜ਼ਬਰਦਸਤ ਹੰਗਾਰਾ ਮਿਲਿਆ ਕਿ ਸਾਨੂੰ ਇਹ ਲੱਗਦਾ ਵੀ ਅਸੀਂ ਇਹ ਮੋਰਚਾ ਫਤਿਹ ਹੀ ਕਰ ਦਿੱਤਾ। ਅੱਜ ਘੱਟੋ ਘੱਟ ਸਾਡੇ ਕੋਲੇ 150 ਦੇ ਕਰੀਬ ਟਰੈਕਟਰ ਇਕੱਠਾ ਹੋ ਗਿਆ ਜੀ, ਇੱਕ ਛੋਟੀ ਜਿਹੀ ਕਾਲ ਦੇ ਉੱਤੇ ਹੀ।
ਜੀ, ਕਿੰਨੇ ਪਿੰਡਾਂ 'ਚ ਮਾਰਚ ਕੀਤਾ ਗਿਆ?
ਅਸੀਂ ਜੀ ਕੀਤਾ 14-15 ਪਿੰਡਾਂ ਦੇ ਵਿੱਚ ਮਾਰਚ ਕੀਤਾ ਜੀ, ਪਾਇਲ ਸ਼ਹਿਰ ਦੇ ਵਿੱਚ ਵੀ ਕੀਤਾ, ਦਾਣਾ ਮੰਡੀ 'ਚ ਵੀ ਕੀਤਾ।
ਲੋਕਾਂ ਦਾ ਕਿਵੇਂ ਹੁੰਗਾਰਾ ਮਿਲਿਆ?
ਸਾਨੂੰ ਸਾਰੇ ਪਿੰਡਾਂ ਦੇ ਵਿੱਚੋਂ ਲੋਕਾਂ ਦਾ ਬਹੁਤ ਹੰਗਾਰਾ ਮਿਲਿਆ, ਲੋਕੀ ਘਰਾਂ 'ਚੋਂ ਬਾਹਰ ਆਏ, ਸਾਡੇ ਲਈ ਚਾਹ ਪਾਣੀਆਂ ਦੇ ਪ੍ਰਬੰਧ ਕੀਤੇ। ਅਸੀਂ ਕਿਸੇ ਨੂੰ ਨਹੀਂ ਸੀ ਦੱਸਿਆ, ਅਸੀਂ ਸਿਰਫ ਕਿਸਾਨ ਭਰਾਵਾਂ ਨੂੰ ਬੇਨਤੀ ਉਹ ਕੀਤੀ ਸੀਗੀ ਵੀ ਕੱਲ੍ਹ ਨੂੰ ਆਪਾਂ ਰੋਸ ਮਾਰਚ ਕਰਨਾ।
ਪ੍ਰਸ਼ਾਸਨ ਵੱਲੋਂ ਕੋਈ ਹੁੰਗਾਰਾ ਮਿਲਿਆ ਕੋਈ?
ਅੱਜ ਸਾਨੂੰ ਫੇਰ ਕੋਈ ਹੰਗਾਰਾ ਨਹੀਂ ਮਿਲਿਆ ਜੀ ਪ੍ਰਸ਼ਾਸਨ ਕੰਨੀਓਂ ਹਾਲੇ ਤੱਕ।
ਅਗਲਾ ਸਟੈਪ ਕੀ ਆ ਤੁਹਾਡਾ ਫਿਰ ਇਸ ਤੋਂ ਬਾਅਦ?
ਅਗਲਾ ਸਟੈਪ ਇਹ ਆ ਜੀ, ਜਿਵੇਂ ਹੁਣ ਅੱਜ ਰੋਡ ਸ਼ੋਅ ਕੀਤਾ ਤਾਂ ਅਸੀਂ ਐਤਵਾਰ ਨੂੰ ਇੱਥੇ ਬਹੁਤ ਵੱਡਾ ਇਕੱਠ ਕਰ ਰਹੇ ਹਾਂ। ਸਾਡੇ ਕੋਲੇ ਸਾਰੀਆਂ ਕਿਸਾਨ ਜਥੇਬੰਦੀਆਂ ਆ ਰਹੀਆਂ ਨੇ। ਸਾਡੀ 10 ਕੁ ਜਥੇਬੰਦੀਆਂ ਨਾਲ ਤਾਂ ਗੱਲ ਹੋ ਚੁੱਕੀ ਆ ਜੀ, ਜੋ ਕਹਿੰਦਾ ਤੁਹਾਡੇ ਕੋਲੇ ਆਉਣਾ, ਤੇ ਜਿੰਨੇ ਤਾਂ ਵੀ ਮੋਰਚੇ ਲੱਗੇ ਨੇ ਜੀ ਫੈਕਟਰੀਆਂ ਦੇ ਖਿਲਾਫ, ਉੱਥੋਂ ਸਾਰਿਆਂ ਤੋਂ ਸੰਗਤ ਪਹੁੰਚ ਰਹੀ ਆ ਸਾਡੇ ਕੋਲੇ। ਘੱਟੋ ਘੱਟ ਸਾਡਾ 5 ਤੋਂ 6,000 ਬੰਦੇ ਦਾ ਇਕੱਠ ਹੋਊਗਾ ਜੀ ਐਤਵਾਰ ਨੂੰ। ਫਿਰ ਉਸ ਤੋਂ ਬਾਅਦ ਅਸੀਂ ਅਗਲੀ ਰਣਨੀਤੀ ਬਣਾਵਾਂਗੇ, ਜੇ ਜੀ ਵੀ ਹੋਊਗੀ ਅਸੀਂ ਉਸ ਪੀਕ ਤੱਕ ਧਰਨੇ ਨੂੰ ਲੈ ਕੇ ਜਾਵਾਂਗੇ।
ਜਿਵੇਂ ਰਾਤ ਡੀ
ਮੇਜਰ ਸਿੰਘ ਹੈ ਜੀ।
ਕੀ ਕਹਿਣਾ ਚਾਹੁੰਦੇ ਹੋ ਅੱਜ ਦੇ ਮਾਰਚ ਬਾਰੇ?
ਮੋਰਚੇ ਦੇ ਫੈਕਟਰੀ ਬੰਦ ਹੋਣੀ ਚਾਹੀਦੀ ਹੈ ਜੀ। ਆ ਦੇਖੋ ਤੁਸੀਂ ਆਪ ਖੜੇ ਹੋ ਉਰੇ, ਇੰਨੀ ਗੰਦੀ ਬਦਬੂ ਆ ਰਹੀ ਹੈ। ਕੱਲ SDM ਸਾਹਿਬ ਵੀ ਆ ਕੇ ਗਏ ਨੇ, DSP ਸਾਹਿਬ ਆਏ ਨੇ, ਉਹ ਵੀ ਆਪਣੇ ਰੁਮਾਲ ਕੱਢੀ ਫਿਰਦੇ ਮੂੰਹ ਚੋਂ।
ਅਸੀਂ ਕਹਿਣਾ ਚਾਹੁੰਦੇ ਹਾਂ ਪ੍ਰਸ਼ਾਸਨ ਨੂੰ ਵੀ ਆ ਕੇ 4 ਦਿਨ ਇੱਥੇ ਰਾਤਾਂ ਰਹੇ, ਸਾਡੇ ਕੋਲ ਰਹਿਣ ਸਹਿਣ ਦਾ ਪ੍ਰਬੰਧ, ਆਪਣੇ ਬੱਚਿਆਂ ਨੂੰ ਲੈ ਕੇ ਆਵੇ। ਕਿਉਂ ਇੰਨੀ ਹਵਾ ਗੰਦੀ ਕਰੀ ਆ ਫੈਕਟਰੀ ਨੇ, ਪਾਣੀ ਥੱਲੇ ਧਰਤੀ 'ਚ ਪਾ ਰਹੇ ਨੇ। ਪ੍ਰਸ਼ਾਸਨ ਇਹਦੇ ਵੱਲ ਕਿਉਂ ਨਹੀਂ? ਮੁੱਖ ਮੰਤਰੀ ਸਾਹਿਬ ਗੱਲਾਂ ਕਰਦੇ ਨੇ ਅਸੀਂ ਬਾਹਰੋਂ ਬੱਚੇ ਲੈ ਕੇ ਆਉਣੇ ਨੇ, ਪਰ ਮੈਨੂੰ ਲੱਗਦਾ ਵੀ ਸਾਨੂੰ ਪਿੰਡ ਖਾਲੀ ਕਰਨੇ ਪੈਣੇ ਨੇ। ਸਾਨੂੰ ਚਾਹੇ ਕਿਤੇ ਜੇ ਕੈਨੇਡਾ ਨਹੀਂ ਤਾਂ ਅਸੀਂ ਦੁਬਈ ਡਬੂਈ ਤਾਂ ਜਾਣਾ ਹੀ ਪਊ, ਸੋ ਛੋਟੇ ਮੁਲਕਾਂ 'ਚ ਚਲੇ ਜਾਵਾਂਗੇ, ਪਰ ਇੱਥੇ ਮਰਨ ਨਾਲੋਂ ਤਾਂ ਚੰਗੇ ਆ।
ਫੈਕਟਰੀ ਲਾਉਣ ਵੇਲੇ ਪੰਚਾਇਤ ਤੋਂ ਪਰਮਿਸ਼ਨ ਲਈ ਗਈ ਸੀ?
ਨਹੀਂ, ਇਹ ਨਹੀਂ ਪਤਾ ਵੀ ਲਈ ਆ ਕਿ ਨਹੀਂ ਲਈ, ਇਹਨਾਂ ਕੋਲ NOC ਹੈਗੀ ਨਹੀਂ, ਪਰ ਪਹਿਲਾਂ ਸ਼ਰਤਾਂ ਹੋਰ ਤੀ ਵੀ ਇਹ ਬਦਬੂ ਵਾਲੀ ਤਾਂ ਗੱਲ ਨਹੀਂ ਸੀ ਹੋਈ। ਯਾਰ ਹੁਣ ਬਦਬੂ ਆਉਂਦੀ ਆ, ਤੁਸੀਂ ਆਪ ਖੜੇ ਹੋ, ਤੁਸੀਂ ਦੇਖੋ ਵੀ ਕਿੰਨੀ ਗੰਦੀ ਬਦਬੂ ਆ ਰਹੀ ਆ।
ਕੋਈ ਪੁਰਾਣੀ ਜਿਹਨੂੰ ਬਿਮਾਰੀ ਲੱਗੀ ਹੋਵੇ, ਕੋਈ ਪਿੰਡ 'ਚ ਹੈ ਤਾਂ ਬੰਦਾ ਜਿਹਨੂੰ ਬਿਮਾਰੀ ਲੱਗੀ ਹੋਵੇ?
ਬਹੁਤ ਬੰਦੇ ਨੇ ਜੀ, ਬੰਦੇ ਬੱਚੇ ਬੇਹੋਸ਼ ਹੋਏ ਨੇ ਪਿਛਲੇ ਹਫਤੇ, ਬੱਚੇ ਕੱਲ੍ਹ ਉਲਟੀਆਂ ਆਉਂਦੀਆਂ ਨੇ, ਉਰੇ ਖੜਦੇ ਆ ਬੁੜੀਆਂ ਲੇਡੀਜ਼ ਉਲਟੀਆਂ।
ਕੀ ਤੁਸੀਂ ਆਸਵੰਦ ਹੋਵੋਗੇ ਪ੍ਰਸ਼ਾਸਨ ਤੁਹਾਡੀ ਗੱਲ ਸੁਣੇਗਾ?
ਹਾਂ ਹਾਂ ਜੀ, ਸੁਣਨੀ ਚਾਹੀਦੀ ਆ ਪ੍ਰਸ਼ਾਸਨ ਨੂੰ। ਅਸੀਂ ਮੁੱਖ ਮੰਤਰੀ ਸਾਹਿਬ ਨੂੰ ਅਪੀਲ ਕਰਦੇ ਆ ਵੀ ਸਾਨੂੰ ਇੱਥੋਂ ਦਾ ਪਿੰਡਾਂ 'ਚੋਂ ਫਿਰ ਨਿਕਾਲਾ ਦੇ ਦਿਓ। ਗੁਜਰਾਤ ਦੇ ਬੰਦੇ ਦੀ ਕਹਿੰਦੇ ਫੈਕਟਰੀ ਆ, ਮੋਦੀ ਤੋਂ ਪਹਿਲਾਂ ਬਦਨਾਮ ਹੋਇਆ ਪਿਆ ਵੀ ਗੁਜਰਾਤ ਦੇ ਵਪਾਰੀ ਆਉਂਦੇ ਨੇ। ਇਹ ਭਗਵੰਤ ਮਾਨ ਸਾਹਿਬ ਨੂੰ ਅਪੀਲ ਕਰਦੇ ਆ ਵੀ ਇਹੋ ਜਿਹੇ ਵਪਾਰੀਆਂ ਸਾਨੂੰ ਲੋੜ ਨਹੀਂ, ਇਹ ਜੇ ਰੁਜ਼ਗਾਰ ਨਹੀਂ ਮਿਲਿਆ, ਸਾਡਾ ਹਵਾ ਪਾਣੀ ਖਰਾਬ ਕਰਿਆ ਇਹਨਾਂ ਨੇ। ਇਹ ਫੈਕਟਰੀਆਂ ਬੰਦ ਕਰਕੇ ਜਿੱਥੇ ਮਰਜ਼ੀ ਗੁਜਰਾਤ 'ਚ ਲਾ ਦੇਵੇ, ਇਹ ਕੋਈ ਰੁਜ਼ਗਾਰ ਨਹੀਂ ਦੇ ਰਹੀਆਂ, ਇਹ ਤਾਂ ਸਾਡੀ ਮੌਤ ਦੇ ਵਾਰੰਟ ਲੈ ਕੇ ਆਈਆਂ ਨੇ ਫੈਕਟਰੀਆਂ।
ਹਾਂਜੀ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਅਮਨਦੀਪ ਸਿੰਘ ਆ।
ਅਮਨਦੀਪ ਜੀ, ਕੀ ਹੈਗਾ ਜਿਹੜਾ ਤੁਹਾਡਾ ਜਿਹੜਾ ਤੁਸੀਂ ਅੱਜ ਟਰੈਕਟਰ ਮਾਰਚ ਕੱਢ ਰਹੇ ਹੋ?
ਹਾਂ, ਇਹਦਾ ਹੀ ਸਾਡਾ ਇੱਕ ਸਾਡੇ ਕੋਲੇ ਗੈਸ ਫੈਕਟਰੀ ਆ CNG ਲਈ, ਬਾਇਓ ਗੈਸ ਫੈਕਟਰੀ। ਉਹਦਾ ਜੀ ਸਾਨੂੰ ਇੰਨਾ ਜ਼ਿਆਦਾ ਗੰਦਾ ਮੁਸ਼ਕ ਹੈ ਵੀ ਜੇ ਅਸੀਂ ਘਰਾਂ 'ਚ ਬਹਿ ਜਾਂਦੇ ਹਾਂ ਸਾਨੂੰ ਰੋਟੀ ਨਹੀਂ ਖਾ ਹੁੰਦੀ, ਰਹਿਣਾ ਸਹਿਣਾ ਤੇ ਪੈਣਾ ਸਾਡਾ ਔਖਾ ਹੋਇਆ ਪਿਆ ਵਾ। ਸਾਡੇ ਪਾਣੀ ਵੀ ਦੂਸ਼ਿਤ ਕਰਤਾ, ਹਵਾ ਸਾਡੀ ਪਾਣੀ ਇੰਨਾ ਦੂਸ਼ਿਤ ਹੋ ਚੁੱਕਿਆ ਵੀ ਸਾਹ ਲੈਣਾ ਵੀ ਔਖੇ ਹੋ ਚੁੱਕਿਆ ਅਸੀਂ।
ਤੇ ਕੀ ਜਦ ਤੱਕ ਨਹੀਂ ਬੰਦ, ਕੀ ਹੈਗਾ ਤੁਹਾਡਾ ਮੇਨ ਜਿਹੜਾ ਹੈਗਾ ਕਿ ਫੈਕਟਰੀ ਬੰਦ ਕਰਾਉਣਾ ਜਾਂ ਫਿਰ ਉਹਦੇ ਕੀ ਹੈਗਾ ਜੀ?
ਅਸੀਂ ਫੈਕਟਰੀ ਬੰਦ ਕਰਾਉਣੀ ਆ ਜੀ।
ਅੱਛਾ ਜੀ।
ਅਸੀਂ ਸਰਕਾਰ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਇਹ ਫੈਕਟਰੀ ਨੂੰ ਬੰਦ ਕੀਤਾ ਜਾਵੇ, ਇਹੋ ਜਿਹੀਆਂ ਗੰਦੀਆਂ ਫੈਕਟਰੀਆਂ ਪੰਜਾਬ 'ਚ ਨਾ ਲਾਈਆਂ ਜਾਣ।
ਤੁਹਾਡੀ ਕਿਸੇ ਉੱਚ ਅਧਿਕਾਰੀ ਨਾਲ ਗੱਲਬਾਤ ਹੋਈ ਹੈ ਇਸ ਸੰਬੰਧ ਵਿੱਚ?
ਦੇਖੋ ਜੀ, ਪ੍ਰਸ਼ਾਸਨ ਕੱਲ ਸਾਡੇ ਕੋਲ 15 ਮਿੰਟ ਲਈ ਆਇਆ ਸੀ, ਉਹਨਾਂ ਨੂੰ ਵੀ ਅਸੀਂ ਇਹੀ ਮੰਗ ਰੱਖੀ ਆ ਵੀ ਸਾਡੀ ਫੈਕਟਰੀ ਬੰਦ ਕਰਿਓ।
ਤੇ ਹੋਰ ਕੀ ਕੀ ਮੰਗਾਂ ਹੈਗੀਆਂ ਤੁਹਾਡੀਆਂ ਜੀ?
ਬੋਤਲ ਦੇ ਦਿਓ। ਸਾਡੀ ਤਾਂ ਮੰਗ ਇਹੀ ਆ ਜੀ, ਇਹ ਫੈਕਟਰੀ ਬੰਦ ਕਰੋ।